ਤੇ ਅੰਮ੍ਰਿਤਸਰ ਸ਼ਹਿ- ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ, ਉਹਦਾ ਅਸੀਂ ਨਕਸ਼ਾ ਉਲੀਕਿਆ ਹੋਇਆ। ਮੈਂ ਮੈਡਮ ਲక్ష్ਮੀਕਾਂਤਾ ਚਾਵਲਾ ਜੀ, ਜੋ ਕਿ ਬਹੁਤ ਇਸ ਅ, ਨਗਰੀ ਦੀ ਬਹੁਤ ਪ੍ਰਮੁੱਖ ਸ਼ਖਸੀਅਤ ਨੇ, ਹਰ ਧਰਮ ਦੇ ਜਿੰਨੇ ਵੀ ਉਤਸਵ ਹੁੰਦੇ ਨੇ ਉਹਨਾਂ 'ਚ ਮੋਹਰੀ ਹੁੰਦੇ ਨੇ, ਸੋ ਇਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਾਰੇ ਆਓ, ਆਪਾਂ ਬੈਠ ਕੇ ਘਰੇ ਆਇਓ ਚੰਡੀਗੜ੍ਹ 'ਚ ਵੋਟਾਂ ਤੋਂ ਬਾਅਦ, ਬੈਠ ਕੇ ਆਪਾਂ ਇਹ ਨਕਸ਼ਾ ਉਲੀਕੀਏ। ਇਹ ਤਾਰਾਂ ਦੇ ਜਾਲ, ਇਹ ਅ, ਸੀਵਰੇਜ ਦੀਆਂ ਪ੍ਰੋਬਲਮਾਂ, ਇੱਥੇ ਸ- ਸਫਾਈ ਦਾ। ਸੋ ਇਹ ਅੰਮ੍ਰਿਤਸਰ ਸ਼ਹਿਰ ਨੂੰ ਤਾਂ ਘੱਟੋ ਘੱਟ ਅਸੀਂ ਇਲੈਕਟ੍ਰੋਨਿਕ ਬੱਸਾਂ ਤੋਂ ਸ਼ੁਰੂ ਕਰਾਂਗੇ। ਇੱਦਾਂ ਹੀ ਸ਼ਟਲ ਬੱਸਾਂ ਚੱਲੀ ਜਾਣਗੀਆਂ ਦਰਬਾਰ ਸਾਹਿਬ ਤੋਂ ਦੁਰਗਿਆਣਾ ਮੰਦਿਰ, ਦੁਰਗਿਆਣਾ ਮੰਦਿਰ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਤੋਂ ਬਾਘਾ ਬਾਰਡਰ, ਬਾਘਾ ਬਾਰਡਰ ਤੋਂ ਰਾਮ ਤੀਰਥ। ਸੋ ਇਲੈਕਟ੍ਰੋਨਿਕ ਬੱਸਾਂ ਸ਼ੁਰੂ ਕਰਾਂਗੇ ਤੇ ਉਹ ਜਿਹੜੇ ਆਟੋ ਰਿਕਸ਼ੇ ਵਾਲੇ ਨੇ ਉਹਨਾਂ ਨਾਲ ਹੀ ਗੱਲ ਕਰਾਂਗੇ ਕਿ ਤੁਸੀਂ ਹੀ ਕਰੋ, ਦੋ ਦੋ ਚਾਰ ਚਾਰ ਜਾਣੇ ਰਲ ਕੇ ਤੁਸੀਂ ਬੱਸਾਂ ਲਓ, ਸਰਕਾਰ ਤੁਹਾਨੂੰ ਬੱਸਾਂ ਦੇਊਗੀ, ਤੁਹਾਨੂੰ ਬੇਰੁਜ਼ਗਾਰ ਨਹੀਂ ਕਰਦੇ ਅਸੀਂ। ਸੋ ਤੀਹ ਤੀਹ ਸੀਟਰ ਬੱਸਾਂ ਬਹੁਤ ਵਧੀਆ ਤਰੀਕੇ ਨਾਲ। ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਹੋਰ ਵੀ ਬਹੁਤ ਸਾਰੀਆਂ ਅ, ਜਿਹੜੀਆਂ ਸੈਲੀਬ੍ਰੇਸ਼ਨ ਪੁਆਇੰਟ ਇੱਕ ਉਲੀਕਿਆ ਕਿ ਪੂਰੀ ਦੁਨੀਆ ਤੋਂ ਆ ਕੇ ਲੋਕ ਇੱਥੇ ਇਹੋ ਜਿਹੇ ਫੰਕਸ਼ਨ ਫੰਕਸ਼ਨ ਕਰਨ ਵਾਸਤੇ ਜਗ੍ਹਾ ਬਣਾ ਦਾਂਗੇ। ਕਿਸੇ ਕੰਪਨੀ ਨੇ ਕਨਵੈਨਸ਼ਨ ਕਰਨੀ ਉਹ ਕਰ ਲੇ, ਕਿਸੇ ਨੇ ਆਪਣੇ ਬੱਚੇ ਬੱਚੀ ਦਾ ਵਿਆਹ ਕਰਨਾ ਕਿ ਮੈਂ ਵਿਆਹ ਕ- ਕਰਨ ਸਾਰ ਮੈਂ ਮੱਥਾ ਟੇਕ ਕੇ ਆਵਾਂ ਪਵਿੱਤਰ ਨਗਰੀ 'ਚ, ਜਾਂ ਕਿਸੇ ਨੇ ਆਪਣੇ ਬੱਚੇ ਦੀ ਲੋਹੜੀ ਮਨਾਉਣੀ ਹੈ, ਕਿਸੇ ਨੇ ਨਵਾਂ ਸਾਲ ਮਨਾਉਣਾ ਹੈ, ਕਿਸੇ ਨੇ ਆਪਣਾ ਕੋਈ ਵੀ ਉਤਸਵ ਕਰਨਾ ਹੈ, ਸੈਲੀਬ੍ਰੇਸ਼ਨ ਕਰਨੀ ਹੈ, ਉਹਦੇ ਵਾਸਤੇ ਸੈਲੀਬ੍ਰੇਸ਼ਨ ਪੁਆਇੰਟ ਇੱਕ ਬਣਾਵਾਂਗੇ, ਉੱਤੇ ਉਲੀਕਿਆ ਜਾ ਰਿਹਾ ਕੰਮ।
ਬੀਆਰਟੀਸੀ ਲਾਈਨ ਕਾਫੀ ਸਮੇਂ ਤੋਂ ਬੰਦ ਪਈ ਹੈ ਤੇ
ਹਾਂ, ਉਹਦਾ ਉਹ ਉਹ ਵੀ ਸਾਰਾ ਉਲੀਕਾਂਗੇ। ਹੁਣ ਸਾਰਾ ਅੰਮ੍ਰਿਤਸਰ ਦਾ ਜਿਹੜਾ ਪੂਰਾ ਨਕਸ਼ਾ ਤੁਹਾਨੂੰ ਅਗਲੇ ਤਿੰਨ ਚਾਰ ਮਹੀਨਿਆਂ 'ਚ ਬਦਲਿਆ ਨਜ਼ਰ ਆਊਗਾ।
ਸਰ, ਉਦੋਂ ਤੱਕ ਖੜੇ ਆ ਸਰ।
ਬਸ ਬਸ ਬਸ।